ਹੁਣ ਤੁਹਾਡਾ ਫੋਨ ਤੁਹਾਨੂੰ ਆਪਣੇ ਆਪ ਦੱਸੂ ਕਿ ਤੁਹਾਡੇ ਫੋਨ ਦੇ ਵਿੱਚ ਕੋਈ ਗਲਤ ਚੀਜ਼ ਆ ਚੁੱਕੀ ਹੈਗੀ ਜਾਂ ਫਿਰ ਤੁਹਾਡੇ ਫੋਨ ਦੇ ਨਾਲ ਛੇੜਛਾੜ ਹੋ ਚੁੱਕੀ ਹੈ, ਜਿਹੜਾ ਤੁਹਾਡੇ ਫੋਨ ਦੀਆਂ ਫੋਟੋਆਂ, ਵੀਡੀਓ ਨੂੰ ਲੀਕ ਕਰ ਰਿਹਾ ਜਾਂ ਤੁਹਾਡੀ ਪਰਸਨਲ ਡਿਟੇਲ ਜਾਂ ਫਿਰ ਤੁਹਾਡਾ ਬੈਂਕ ਅਕਾਊਂਟ ਦੇ ਨਾਲ ਛੇੜਛਾੜ ਕਰ ਰਿਹਾ, ਤਾਂ ਫੋਨ ਤੁਹਾਨੂੰ ਆਪਣੇ ਆਪ ਦੱਸੂਗਾ। ਬਸ ਤੁਸੀਂ ਕਰਨੀ ਹੋਊ ਇੱਕ ਸੈਟਿੰਗ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਜੇਕਰ ਤੁਸੀਂ ਇਦਾਂ ਦੀਆਂ ਵੀਡੀਓ ਹਰ ਰੋਜ਼ ਵੇਖਣਾ ਚਾਹੁੰਦੇ ਹੋ। ਤਾਂ ਇੱਕ ਸੈਟਿੰਗ ਦੇ ਨਾਲ ਤੁਹਾਨੂੰ ਫੋਨ ਦੱਸਣ ਲੱਗ ਜੂ ਕਿ ਤੁਹਾਡੇ ਫੋਨ ਦੇ ਵਿੱਚ ਕੋਈ ਨਾ ਕੋਈ ਗਲਤ ਚੀਜ਼ ਆ ਚੁੱਕੀ ਆ। ਕਈ ਸੈਟਿੰਗਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਪਹਿਲਾਂ ਕਰਨਾ ਪੈਂਦਾਗਾ ਤੇ ਬਾਅਦ ਦੇ ਵਿੱਚ ਜਾਂ ਫਿਰ ਸਕੈਨ ਵਗੈਰਾ ਕਰਨਾ ਪੈਂਦਾ ਤੇ ਆਪਾਂ ਨੂੰ ਕੱਲੀ ਕੱਲੀ ਚੀਜ਼ ਲੱਭਣੀ ਪੈਂਦੀ ਆ ਉਹਦੇ ਵਿੱਚ ਕਿ ਆਪਣੇ ਫੋਨ ਨੂੰ ਕਿਹੜੀ ਚੀਜ਼ ਖਰਾਬ ਕਰ ਰਹੀ ਆ। ਬਸ ਤੁ ਜੇਕਰ ਤੁਸੀਂ ਇਹ ਵਾਲੀ ਸੈਟਿੰਗ ਕਰਦੇ ਹੋ, ਇਹ ਵਾਲੀ ਸੈਟਿੰਗ ਨੂੰ ਔਨ ਕਰਦੇ ਹੋ, ਤਾਂ ਤੁਹਾਡਾ ਫੋਨ ਕਦੋਂ ਵੀ ਜੇਕਰ ਤੁਹਾਡੇ ਫੋਨ ਦੇ ਵਿੱਚ ਕੋਈ ਗਲਤ ਚੀਜ਼ ਹੈਗੀ ਆ ਤਾਂ ਫਿਰ ਵੀ ਤੁਹਾਨੂੰ ਦੱਸ ਦੂ। ਜੇਕਰ ਤੁਸੀਂ ਕੋਈ ਗਲਤ ਚੀਜ਼ ਪਾ ਰਹੇ ਹੋ ਜਾਂ ਫਿਰ ਗਲਤ ਚੀਜ਼ ਦੇ ਉੱਤੇ ਜਾ ਰਹੇ ਹੋ ਤਾਂ ਵੀ ਤੁਹਾਡਾ ਫੋਨ ਤੁਹਾਨੂੰ ਵਾਰਨਿੰਗ ਦੇ ਦੂਗਾ ਕਿ ਤੁਹਾਡੇ ਫੋਨ ਦੇ ਵਿੱਚ ਕੋਈ ਨਾ ਕੋਈ ਗਲਤ ਚੀਜ਼ ਆ ਚੁੱਕੀ ਹੈ। ਕਿਉਂਕਿ ਦੂਜੀਆਂ ਚੀਜ਼ਾਂ ਦੇ ਵਿੱਚ ਆਪਾਂ ਨੂੰ ਖੁਦ ਬਖੁਦ ਸਕੈਨ ਕਰਨਾ ਪੈਂਦਾ, ਵੇਖਣਾ ਪੈਂਦਾ, ਪਰ ਇਹ ਫੋ- ਇਹ ਸੈਟਿੰਗ ਦੇ ਨਾਲ ਆ ਫੋਨ ਆਪਣੇ ਆਪ ਸਕੈਨ ਕਰੀ ਜਾਊ। ਜੋ ਵੀ ਤੁਹਾਡੇ ਫੋਨ ਦੇ ਵਿੱਚ ਗਲਤ ਚੀਜ਼ ਹੋਈ ਤਾਂ ਉਹਦੇ ਬਾਰੇ ਤੁਹਾਨੂੰ ਇਹ ਆਪਣੇ ਆਪ ਦੱਸ ਦੂ। ਤਾਂ ਕਰਨਾ ਕੀ ਪਊਗਾ? ਤਾਂ ਚੱਲਦੇ ਆ ਤੁਹਾਨੂੰ ਫੋਨ ਦੀ ਸਕਰੀਨ ਤੇ ਲੈ ਕੇ ਚੱਲਦੇ ਆ। ਸਭ ਤੋਂ ਪਹਿਲਾਂ ਤੁਸੀਂ ਜਾਓ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ। ਤਾਂ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਇੱਥੇ ਐਡੀਸ਼ਨਲ ਸੈਟਿੰਗ ਆ ਜਿਹੜੀ, ਇਹਦੇ ਵਿੱਚ ਚਲੇ ਜਾਣਾਗਾ। ਐਡੀਸ਼ਨਲ ਸੈਟਿੰਗ ਦੇ ਉੱਤੇ ਔਨ ਕਰ ਦੇਣਾਗਾ ਤੇ ਇਹਦੇ ਤੇ ਕਰਨ ਤੋਂ ਬਾਅਦ ਇੱਥੇ ਡਿਵੈਲਪਰ ਆਪਸ਼ਨ ਆ ਜਿਹੜੀ ਸਭ ਤੋਂ ਲਾਸਟ ਆਪਸ਼ਨ ਮਿਲੀ ਹੋਈ ਆ, ਇਹਦੇ ਉੱਤੇ ਕਰ ਦੇਣਾ ਓਕੇ। ਓਕੇ ਕਰਨ ਤੋਂ ਬਾਅਦ ਆਪਾਂ ਨੀਚੇ ਜਾਵਾਂਗੇ, ਸਕਰੋਲ ਕਰਾਂਗੇ। ਸਾਰਿਆਂ ਤੋਂ ਨੀਚੇ ਜਾਣ ਤੋਂ ਬਾਅਦ ਆਪਣੇ ਕੋਲੇ ਆਪਸ਼ਨ ਆਈ ਹੋਈ ਆ notify about high risk feature। ਤਾਂ ਇਹ ਵਾਲਾ ਫੀਚਰ ਤੁਸੀਂ ਆਪਣੇ ਫੋਨ ਦੇ ਵਿੱਚ ਔਨ ਕਰ ਲਓ। ਤਾਂ ਹੁਣ ਇਹ ਕੰਮ ਕਿਵੇਂ ਕਰੂਗਾ? ਇਹ ਕੰਮ ਉਦੋਂ ਕਰੂਗਾ ਜਦੋਂ ਕੋਈ ਵੀ ਆਪਣੇ ਫੋਨ ਦੇ ਵਿੱਚ ਗਲਤ ਚੀਜ਼ ਆ ਗਈ, ਐਪਲੀਕੇਸ਼ਨ ਆ ਗਈ, ਜਾਂ ਫਿਰ ਆਪਣੇ ਫੋਨ ਦੇ ਵਿੱਚ ਕੋਈ ਵੀ ਗਲਤ ਜਿਹੜੀ ਆ ਛੇੜਖਾਨੀ ਹੋਣ ਲੱਗ ਗਈ, ਜਾਂ ਫਿਰ ਕੋਈ ਵੀ ਇਹੋ ਜਿਹੀ ਐਪ ਇਹਨੂੰ ਲੱਗਿਆ ਕਿ ਜਿਹੜੀ ਆ ਗਲਤ ਪ੍ਰਭਾਵ ਪਾ ਰਹੀ ਹੈ ਆਪਣੇ ਫੋਨ ਦੀਆਂ ਫੋਟੋਆਂ, ਵੀਡੀਓ, ਜਾਂ ਫਿਰ ਕੋਈ ਵੀ ਚੀਜ਼ ਹੋਈ ਤਾਂ ਉਹਦੇ ਨਾਲ ਗਲਤ ਚੀਜ਼ ਕਰ ਰਹੀ ਹੈ, ਜਾਂ ਫਿਰ ਆਪਣੇ ਅਕਾਊਂਟ ਦੀ ਡਾਟੇ ਨੂੰ ਲੀਕ ਕਰ ਰਿਹਾ, ਆਪਣੀਆਂ ਫੋਟੋਆਂ ਨੂੰ ਇੱਧਰ ਉੱਧਰ ਕਰ ਰਿਹਾ, ਤਾਂ ਹਾਈ ਰਿਸਕ ਫੀਚਰ ਜਦੋਂ ਆਪਾਂ ਇਹਦਾ ਔਨ ਕਰਾਂਗੇ ਤਾਂ ਆਪਾਂ ਨੂੰ ਨਾਲ ਦੀ ਨਾਲ ਇਹ ਨੋਟੀਫਿਕੇਸ਼ਨ ਦੇ ਦਿਆ ਕਰੂ ਕਿ ਤੁਹਾਡੇ ਫੋਨ ਦੇ ਵਿੱਚ ਇਹ ਗਲਤ ਚੀਜ਼ ਹੋ ਰਹੀ ਆ। ਤਾਂ ਉਦੋਂ ਹੀ ਆਪਾਂ ਇਸ ਚੀਜ਼ ਨੂੰ ਹੱਲ ਕਰ ਲਿਆ ਕਰਾਂਗੇ। ਹੁਣ ਕਈਆਂ ਦੇ ਇਹ ਆਪਸ਼ਨ ਇੱਥੇ ਨਹੀਂ ਮਿਲਣੀ, ਹੋ ਸਕਦਾ ਨੱਬੇ ਪਰਸੈਂਟਾਂ ਦੇ ਵਿੱਚੋਂ ਦਸ ਪਰਸੈਂਟ ਰਹਿ ਜਾਣ ਜਿਨ੍ਹਾਂ ਦੇ ਫੋਨ ਦੇ ਵਿੱਚ ਇਹ ਆਪਸ਼ਨ ਨਾ ਹੋਵੇ। ਤਾਂ ਉਹਨੂੰ ਔਨ ਕਰਨ ਦਾ ਤਰੀਕਾ ਵੀ ਦੱਸਦੇ ਆ, ਕਿਉਂਕਿ ਇਹ ਡਿਵੈਲਪਰ ਆਪਸ਼ਨ ਆ, ਕਈਆਂ ਦੇ ਵਿੱਚ ਔਨ ਹੁੰਦੀ ਹੈ ਤੇ ਕਈਆਂ ਨੂੰ ਔਨ ਕਰਨੀ ਪੈਂਦੀ ਆ। ਤਾਂ ਸਭ ਤੋਂ ਪਹਿਲਾਂ ਆਪਾਂ ਬੈਕ ਜਾਵਾਂਗੇ। ਬੈਕ ਜਾਣ ਤੋਂ ਬਾਅਦ ਫੋਨ ਦੇ ਅਬਾਊਟ ਦੇ ਵਿੱਚ ਜਾਵਾਂਗੇ। ਅਬਾਊਟ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਆਪਾਂ ਸਰਚ ਵੀ ਕਰ ਸਕਦੇ ਹਾਂਗੇ ਨੋਟੀਫਾ ਨੋਟੀਫਿਕੇਸ਼ਨ ਜਿਹੜੀ ਕਿ ਆਪਣੇ ਕੋਲ ਇੱਥੇ ਆਇਆ ਸੀਗਾ notify about high risk feature, ਇਹਨੂੰ ਆਪਾਂ ਸਰਚ ਵੀ ਕਰ ਸਕਦੇ ਹਾਂ। ਜੇਕਰ ਸਰਚ ਦੇ ਵਿੱਚ ਵੀ ਨਹੀਂ ਆਉਂਦੀ ਤਾਂ ਫਿਰ ਆਪਾਂ ਔਨ ਕਰਨ ਦਾ ਤਰੀਕਾ ਦੁਬਾਰਾ ਦੱਸਦੇ ਹਾਂ। ਤਾਂ ਬੈਕ ਜਾਣਾ, ਅਬਾਊਟ ਫੋਨ ਦੇ ਵਿੱਚ ਜਾਣਾ। ਅਬਾਊਟ ਦੇ ਵਿੱਚ ਜਾਣ ਤੋਂ ਬਾਅਦ ਇੱਥੇ ਆਪਣੇ ਕੋਲੇ ਇੱਕ ਆਪਸ਼ਨ ਜਿਹੜੀ ਦਿੱਤੀ ਹੋਈ ਹੈਗੀ M I U I version। ਤਾਂ ਹੋ ਸਕਦਾ ਤੁਹਾਡੇ ਕੋਲ ਹੋਰ ਕੋਈ ਇੱਥੇ ਵਰਜ਼ਨ ਲਿਖਿਆ ਹੋਵੇ, ਕਿਉਂਕਿ ਐਮ ਆਈ ਦਾ ਫੋਨ ਆ ਤਾਂ ਕਰਕੇ ਇੱਥੇ ਐਮ I U I ਲਿਖਿਆ ਹੋਇਆ।
ਤਾਂ ਇਹਦੇ ਉੱਤੇ ਘੱਟੋ ਘੱਟ ਸੱਤ ਅੱਠ ਵਾਰ ਤੁਸੀਂ ਟੈਪ ਕਰ ਦੇਣਾਗਾ। ਟੈਪ ਕਰਨ ਨਾਲ ਇੱਥੇ ਡਿਵੈਲਪਰ ਆਪਸ਼ਨ ਹੈ ਜਿਹੜੀ ਹਿਡਨ ਹੁੰਦੀ ਆ, ਇਹ ਔਨ ਹੋ ਜਾਂਦੀ ਆ। ਤਾਂ ਇੱਥੇ ਆਪਣੇ ਕੋਲ ਲਿਖਿਆ ਵੀ ਆ ਰਿਹਾ no need you are already developer, ਕਿਉਂਕਿ ਮੈਂ ਪਹਿਲਾਂ ਹੀ ਇਹ ਆਪਸ਼ਨ ਔਨ ਕਰ ਰੱਖੀ ਹੋਈ ਹੈਗੀ, ਮੇਰੇ ਕੋਲ ਇਹ ਵਾਲੀ ਆਪਸ਼ਨ ਔਨ ਹੈਗੀ ਆ। ਤਾਂ ਸੱਤ ਅੱਠ ਵਾਰੀ ਟੈਪ ਕਰੋਗੇ ਤਾਂ ਇੱਥੇ ਤੁਹਾਡੀ ਡਿਵੈਲਪਰ ਆਪਸ਼ਨ ਆ ਜਿਹੜੀ ਉਹ ਵੀ ਔਨ ਹੋ ਜੂਗੀ। ਤਾਂ ਆਪਣੇ ਕੋਲੇ ਆਲਰੇਡੀ ਔਨ ਆ ਤੇ ਤਾਂ ਕਰਕੇ ਤੁਹਾਨੂੰ ਇਹ ਸੈਟਿੰਗ ਕਰਕੇ ਦਿਖਾਈ ਹੈ। ਤਾਂ ਇਹ ਸੈਟਿੰਗ ਹਰ ਇੱਕ ਬੰਦੇ ਨੂੰ ਕਰਕੇ ਰੱਖਣੀ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਿਸੇ ਵੀ ਸਾਈਟ ਦੇ ਉੱਤੇ ਵਿਜ਼ਿਟ ਕਰਦੇ ਆ ਜਾਂ ਫਿਰ ਕੋਈ ਇਹੋ ਜਿਹਾ ਲਿੰਕ ਆਉਂਦਾਗਾ ਤਾਂ ਉਹਦੇ ਬਾਰੇ ਆਪਾਂ ਨੂੰ ਫੋਨ ਖੁਦ ਬਖੁਦ ਆਪਣੇ ਆਪ ਹੀ ਦੱਸ ਦੂ ਕਿ ਤੁਸੀਂ ਰਿਸਕ ਦੇ ਵਿੱਚ ਜਾ ਰਹੇ ਹੋ ਜਾਂ ਫਿਰ ਇਸ ਚੀਜ਼ ਦੇ ਉੱਤੇ ਨਾ ਹੀ ਜਾਓ ਤਾਂ ਵਧੀਆ ਹੋਊਗਾ। ਤਾਂ ਇਹਨਾਂ ਸੈਟਿੰਗਾਂ ਨੂੰ ਔਨ ਕਰਕੇ ਰੱਖੋ ਤੇ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਨੂੰ ਇਸ ਵੀਡੀਓ ਦੇ ਬਾਰੇ ਪਤਾ ਲੱਗ ਸਕੇ ਤੇ ਇਹ ਸੈਟਿੰਗ ਜ਼ਰੂਰ ਕਰਕੇ ਰੱਖ ਸਕਣ।